ਕੀ ਕਹਿ ਰਿਹਾ ਭੋਲਾ?
ਉਹ ਲੱਗਦਾ ਐਮਰਜੈਂਸੀ 'ਚ ਪਾਇਆ ਹੁਣ।
ਕਿੱਥੇ?
ਦੁਰਗਾ ਦਲ 'ਚ।
ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸਿੰਦਰਪਾਲ ਹੈ ਜੀ, ਘੱਗੇ ਤੋਂ ਆ।
ਇਹ ਆ ਕੀ ਹਾਦਸਾ ਹੋ ਗਿਆ ਹੁਣ ਇੱਕ ਮੋਟਰਸਾਈਕਲ?
ਇਹ ਹਾਦਸਾ ਜੀ, ਇਹ ਭਾਈ ਹੋਇਆ ਮੇਰਾ ਚਾਚੇ ਦਾ ਮੁੰਡਾ। ਇਹ ਆਪਦੀ ਡਿਊਟੀ ਤੇ ਆਂਦਾ, ਪਨਗ੍ਰੇਨ ਚ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਹੈ। ਇਹ ਆਪਦੀ ਡਿਊਟੀ ਖਤਮ ਕਰਕੇ 5 ਵਜੇ ਇੱਧਰ ਨੂੰ ਆ ਰਿਹਾ ਸੀ। ਆਹ ਗੱਡੀ ਖੜੀ ਹੈ HR 23 L 5954, ਆਹ ਨੰਬਰ ਦਿਖਾਓ। ਇਹ ਕਰੇਟਾ ਗੱਡੀ ਹੈ। ਇਹ ਜਮੀ ਆਪਦੀ ਸਾਈਡ ਤੇ ਆ, ਦੇਖ ਲਓ ਕੱਚੇ 'ਚ। ਇਹਨੇ ਕੱਚੇ 'ਚ ਆ ਕੇ ਇਹਨੇ ਮਤਲਬ ਫੇਟ ਮਾਰ ਕੇ ਉਹਨੂੰ ਜਮੀ ਕੰਡਮ ਕਰਤਾ। ਇੱਕ ਉਹ ਗੱਡੀ ਲੱਗੀ ਆ ਆਪਸ ਵਿੱਚ ਇਹਨਾਂ ਦਾ, ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ। ਆਹ ਇਹ ਗੱਡੀ ਲੱਗੀ ਆ ਇਸ ਤਾਂ ਜੀ।
ਤੇ ਹੁਣ ਜਿਹੜੇ ਇਹ ਗੱਡਾ ਮੋਟਰਸਾਈਕਲ ਚਾਲਕ ਸੀ ਉਹ?
ਮੋਟਰਸਾਈਕਲ ਚਾਲਕ ਬਹੁਤ ਗੰਭੀਰ ਜ਼ਖਮੀ ਹੈ। ਉਹਨੂੰ ਪਾਤੜਾਂ ਮੁੱਢਲੀ ਉਹਦੇ ਲਈ ਲੈ ਗਿਆ ਦੁਰਗਾ ਦਲ 'ਚ, ਸਾਡਾ ਦੂਜਾ ਭਾਈ ਲੈ ਗਿਆ। ਮੈਨੂੰ ਬਾਅਦ 'ਚ ਪਤਾ ਲੱਗਿਆ, ਮੈਂ ਹੁਣੇ ਪਹੁੰਚਿਆ ਇੱਥੇ।
ਤੇ ਇਕੱਲਾ ਹੀ ਸੀ ਮੋਟਰਸਾਈਕਲ?
ਇਕੱਲੇ ਹੀ ਤੇ ਜੀ, ਹਾਂ ਜੀ ਹਾਂ, ਡਿਊਟੀ ਤੋਂ ਆ ਰਿਹਾ ਸੀ ਉਹ ਤਾਂ ਆਪਦੀ ਡਿਊਟੀ ਖਤਮ ਕਰਕੇ ਜੀ।
ਠੀਕ ਹੈ ਜੀ।
ਆਹ ਗੱਡੀ ਹੈ, ਇਹ ਲੱਗੀ ਹੈ, ਇਹਨੇ ਮਾਰਿਆ ਕੱਚੇ।
ਤੁਸੀਂ ਆਹ ਦੇਖ ਸਕਦੇ ਹੋ ਕਿ ਆਹ ਇੱਕ ਮੋਟਰਸਾਈਕਲ ਸਵਾਰ ਸੀ ਜਿਹੜਾ ਕਿ ਪਾਤੜਾਂ ਤੋਂ ਘੱਗੇ ਵੱਲ ਨੂੰ ਆ ਰਿਹਾ ਸੀ ਔਰ ਰਸਤੇ ਦੇ ਵਿੱਚ ਜਿਹੜੀ ਇਹ ਇੱਕ ਹਾਦਸਾ ਯਾਨੀ ਕਿ ਵਾਪਰ ਜਾਂਦਾ ਆ। ਔਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿਹੜੀ ਗੱਡੀ ਇੱਥੇ ਕਰੇਟਾ ਖੜੀ ਹੈ, ਗੱਡੀ ਕਰੇਟਾ ਇੱਕ ਸਾਈਡ ਰੋਂਗ ਸਾਈਡ ਇਸ ਟਾਈਮ ਖੜੀ ਹੋਈ ਹੈ। ਔਰ ਕਿਹਦੇ ਵੱਲੋਂ ਇਹ ਸਾਰਾ ਆਪਾਂ ਦੇਖ ਸਕਦੇ ਹਾਂ ਕਿ ਗੱਡੀ ਜਿਹੜੀ ਕਰੇਟਾ ਉਹ ਵੀ ਪੂਰੀ ਤਰ੍ਹਾਂ ਜਿਹੜੀ ਹੈ ਡੈਮੇਜ ਹੋਈ ਹੈ। ਔਰ ਇਹਦੇ ਨਾਲ ਇੱਕ ਗੱਡੀ ਜਿਹੜੀ ਹੋਰ ਵੀ ਇੱਕ ਇੱਥੇ ਮੈਂ ਦਿਖਾਉਣਾ ਚਾਹੁੰਦਾ, ਜਿਹੜੀ ਅਲਟੋ ਗੱਡੀ ਹੈਗੀ ਹੈ ਉਹ ਵੀ ਇਹਦੇ ਵਿੱਚ ਯਾਨੀ ਕਿ ਚਪੇਟ ਦੇ ਵਿੱਚ ਆਈ ਹੈ। ਬਹੁਤ ਆਪਾਂ ਕਹਿ ਸਕਦੇ ਹਾਂ ਇੱਕ ਭਿਆਨਕ ਹਾਦਸਾ ਸੀ। ਅਲਟੋ ਗੱਡੀ ਦੀ ਵੀ ਪੂਰੀ ਤਰੀਕੇ ਨਾਲ ਅੱਗੋਂ ਜਿਹੜੀ ਹੈ ਉਹ ਡੈਮੇਜ ਹੋ ਚੁੱਕੀ ਹੈ। ਕੈਮਰਾਮੈਨ ਨੂੰ ਕਹਿੰਦਾ ਮੈਂ ਚੰਗੀ ਤਰ੍ਹਾਂ ਇਹਨੂੰ ਦਿਖਾਇਆ ਜਾਵੇ ਚਾਰ ਚੁਫੇਰਿਓਂ। ਬਲੈਕ ਕਲਰ ਦੀ ਗੱਡੀ ਹੈ। ਹੁਣ ਇਹ ਸਾਰੇ ਯਾਨੀ ਕਿ ਕਿੱਧਰੋਂ ਕਿੱਧਰੋਂ ਆ ਰਹੇ ਸੀ। ਜਿਹੜਾ ਮੋਟਰਸਾਈਕਲ ਸਵਾਰ ਹੈਗਾ ਉਹਦੇ ਕੋਈ ਗੰਭੀਰ ਸੱਟਾਂ ਦੱਸੀਆਂ ਜਾ ਰਹੀਆਂ ਨੇ। ਫਿਲਹਾਲ ਦੀ ਘੜੀ ਉਹਨਾਂ ਨੂੰ, ਜਿਹੜਾ ਮੋਟਰਸਾਈਕਲ ਚਾਲਕ ਹੈਗਾ ਉਹਨੂੰ ਰੈਫਰ ਇਸ ਟਾਈਮ ਹਸਪੀਟਲ ਦੇ ਵਿੱਚ ਕੀਤਾ ਗਿਆ। ਬਾਕੀ ਜਿਹੜੇ ਇੱਥੇ ਸਾਡੇ ਨਾਲ ਕੋਈ ਗੱਡੀ ਦੇ ਚਾਲਕ ਜਿਹੜੇ ਨੇ ਉਹ ਵੀ ਇੱਥੇ ਵੇਖਦੇ ਹਾਂ ਆਪਾਂ ਕਿਹੜੇ ਕਿਹੜੇ ਹੈਗੇ ਸੀ, ਕਿੱਦਾਂ ਹੋਇਆ ਹਾਲਾਤ ਇੱਥੇ, ਕਿੱਦਾਂ, ਕਿਹਦੀ ਗਲਤੀ ਆਪਾਂ ਕੱਢੀ। ਜਿਹੜੇ ਕਿ ਇੱਥੇ ਪਬਲਿਕ ਹੈ ਉਹਨਾਂ ਤੋਂ ਵੀ ਅਸੀਂ ਵਿਊ ਲੈਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਐਂਬੂਲੈਂਸ ਜਿਹੜੀ ਹੈ ਇਸ ਟਾਈਮ ਮੌਕੇ ਤੇ ਇੱਥੇ ਪਹੁੰਚ ਚੁੱਕੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮੋਟਰਸਾਈਕਲ ਦੀ ਜੇ ਆਪਾਂ ਜਿਹੜੀ ਕਹੀਏ ਤਾਂ ਮੋਟਰਸਾਈਕਲ ਦੇ ਪੂਰੇ ਪਰਖੱਚੇ ਉੱਡ ਚੁੱਕੇ ਨੇ। ਇਸ ਟਾਈਮ ਜਿਹੜੀ ਘੱਗੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਘੱਗਾ ਜਿਹੜਾ ਪਟਿਆਲਾ ਨੂੰ ਰੋਡ ਹੈ ਉਹਦੇ ਉੱਤੇ ਸਥਿਤ ਹੈ। ਇੱਥੇ ਕੋਈ ਮੌਕੇ ਤੇ ਕਿਹੜਾ ਮੌਜੂਦ ਸੀ ਵੀਰੇ?
ਹਾਂ, ਇਹ ਵੀਰੇ ਜਿਹੜਾ ਰੋਡ ਤੀ ਨਾ, ਜਮਾ ਸੇਫ ਖਾਲੀ ਰੋਡ ਤੀਗਾ, ਨਹੀਂ ਅਸੀਂ ਬਿਲਕੁਲ ਨਹੀਂ ਬਚਦੇ ਤੇ। ਇਹ ਗੱਡੀ ਉੱਥੇ ਆ ਰਹੀ ਤੀ ਸਾਹਮਣੇ ਖੰਭੇ ਕੋਲ। ਇਹ ਬੰਦਾ ਸਾਓ ਪੀਤਾ ਹੋਇਆ ਹੈ, ਨਸ਼ਾ ਕਰਿਆ ਹੋਇਆ, ਸਮੈਕ ਪੀਤੀ ਹੋਈ, ਚਿੱਟਾ ਪੀਤਾ ਹੋਇਆ।
ਆਲਟੋ ਗੱਡੀ ਵਾਲਾ ਹੈ?
ਆਲਟੋ ਨੰਬਰ ਆਹ ਚਿੱਟੀ ਵਾਲਾ। ਇਹ ਗੱਡੀ ਵਾਲੇ ਨਾ ਅੰਨੀ ਗੱਡੀ ਦਾ ਇੱਕਦਮ ਕੱਟ ਮਾਰਿਆ।
ਤੁਸੀਂ ਆਲਟੋ ਵਾਲੇ ਹੋ?
ਮੈਂ ਪਾਤੜਾਂ ਤੋਂ ਕਕਰਾਲੇ ਜਾ ਰਿਹਾ ਸੀਗਾ।
ਪਾਤੜਾਂ ਤੋਂ ਆ ਰਹੇ ਸੀ?
ਕਕਰਾਲੇ ਜਾ ਰਹੇ, ਮੈਂ ਬਹੁਤ ਪਿੱਛੇ ਸੀ।
ਇੱਧਰੋਂ ਆ ਰਹੇ ਸੀ?
ਬਹੁਤ ਪਿੱਛੇ ਸੀ ਮੈਂ, ਟਕਾਈ ਨਾਲ ਆ ਰਿਹਾ ਸੀ ਮੈਂ ਨਾਲੇ। ਤੇ ਇਹਨੇ ਇੱਕਦਮ ਕੱਟ ਮਾਰਿਆ, ਬੰਦਾ ਮੋਟਰਸਾਈਕਲ ਰਗੜਤਾ। ਉਦੋਂ ਬਾਅਦ ਇਹਨੇ ਗੱਡੀ ਉੱਪਰ ਦੀ ਲੰਘਾ ਕੇ ਲੱਤਾਂ ਟੁੱਟ ਗਈਆਂ ਸ਼ਾਇਦ ਬੰਦੇ ਦੀਆਂ ਉਹਦੀਆਂ। ਮੇਰੇ ਤੇ ਗੱਡੀ ਮਾਰੀ, ਮੇਰੀ ਗੱਡੀ ਉਹ ਧੱਕ ਦੀ।
ਸਾਰੀ ਬੇਕਾਰ ਕਰਤੀ।
ਤੁਸੀਂ ਆਪਣੀ ਸਾਈਡ ਤੇ ਆ ਰਹੇ ਸੀ?
ਮੈਂ ਵੀਰੇ ਜਮੀ ਹਾਂ, ਸਲੀਪ ਸੋ।
ਸਾਈਡ ਤੇ, ਯਾਨੀ ਕਿ ਆਪਾਂ
ਹਾਂ, ਰੌਂਗ ਸਾਈਡ ਆ ਕੇ ਮਾਰੀ ਹੈ ਜੀ ਇਹਨੇ ਭਾਈ।
ਇਹ ਰੌਂਗ ਸਾਈਡ ਕਿੱਧਰੋਂ ਗੱਡੀ ਕਿੱਧਰ ਆ ਕੇ ਕਿੰਨਾ ਹਾਦਸਾ ਕਰਕੇ ਗਈ ਗੱਡੀ।
ਤੇ ਤੁਹਾਡਾ ਹੁਣ ਕੀ ਕੀ ਨੁਕਸਾਨ ਹੋਇਆ? ਤੁਸੀਂ
ਮੇਰਾ ਵੀਰੇ ਗੱਡੀ ਸਾਫ਼ ਕਰਤੀ ਸਾਰੀ।
ਫੁੱਟ ਗਈ, ਬੱਚੇ ਦੇ ਸੱਟ ਲੱਗੀ ਆ, ਬੱਚਾ ਭੇਜਤਾ।
ਬੱਚੇ ਸੱਟ ਲੱਗੇ, ਦੋ ਬੱਚੇ ਦੇ ਮੇਰੇ ਨਾਲ।
ਨਾਲ ਦੋ ਬੱਚੇ।
ਫੈਮਿਲੀ ਦੀ ਆਰਾਮ ਨਾਲ ਆ ਰਿਹਾ ਸੀ।
ਇਹ ਗੱਡੀ ਵਾਲਾ ਤੇਜ਼ ਆ ਰਿਹਾ ਸੀ ਕਰੇਟਾ?
ਇਹ ਹੀ ਇਹਦੀ ਤੁਹਾਨੂੰ ਰਿਕਾਰਡਿੰਗ ਦਿਖਾਉਂਦੇ ਆ ਕੈਮਰਿਆਂ ਦੀ। ਇਹਦਾ ਚਿੱਟਾ ਪੀਤਾ ਹੋਇਆ ਬੰਦੇ ਦਾ। ਹਾਂ, ਇਹ ਬੰਦੇ ਨੇ ਮਤਲਬ ਕੋਈ ਕਸਰ ਛੱਡੀ ਨਹੀਂ ਬੰਦੇ ਮਾਰਨ ਵਾਲੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕਕਰਾਲਾ ਭਾਈ ਕਦਾ।
ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸਨੀ।
ਕਰੇਟਾ ਗੱਡੀ ਤੁਸੀਂ ਲੈ ਕੇ ਆ ਰਹੇ ਸੀ? ਕੀ ਨਾਂ ਹੈ ਆਪਣਾ?
ਰਿੰਕੂ ਵੀਰੇ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਾਖਲ ਦੇ ਵੀਰੇ।
ਕੀ ਹੋ ਗਿਆ ਸੀ ਕਾਰਨ ਇਹ?
ਕਾਰਨ ਵੀਰੇ ਮੋਟਰਸਾਈਕਲ ਮੂਹਰੇ ਆਇਆ ਵੀਰੇ।
ਮੋਟਰਸਾਈਕਲ ਮੂਹਰੇ ਆਇਆ।
ਗੱਡੀ ਤੁਹਾਡੀ ਉਰਾਂ ਐ ਸਾਈਡ ਤੇ ਲੱਗੀ ਹੋਈ ਹੈ?
ਨਹੀਂ ਨਹੀਂ ਵੀਰੇ, ਤਾਂ ਬਾਅਦ
ਘੁੰਮੀ ਆ ਵੀਰੇ, ਬਾਅਦ ਚੋਂ
ਮੂਹਰੇ ਬੈਠਿਆ ਬਹੂ।
ਵੀ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹੜੀ ਕਿ ਬਾਈਕ ਹੈ ਜਿਹੜੀ ਕਿ ਉਹ ਅੱਗੇ ਆਈ ਹੈ?
ਹਾਂ, ਬਾਅਦ ਚੋਂ ਗੱਡੀ ਘੁੰਮ ਗਈ ਵੀਰੇ, ਬਾਅਦ ਚੋਂ ਗੱਡੀ ਘੁੰਮ ਗਈ।
ਇੱਕਦਮ ਆ ਗਿਆ ਮੂਹਰੇ?
ਹਾਂ, ਇੱਕਦਮ ਆ ਗਿਆ ਵੀਰੇ। ਅਸੀਂ
ਤੁਸੀਂ ਸਾਰੇ ਸਵਾਰ ਸੀ ਗੱਡੀ ਦੇ?
ਹਾਂਜੀ, ਸਾਰੇ ਦੀ, ਹਾਂਜੀ।
ਮਰਕਤ ਚੋਂ ਆਏ।
ਜਾਖਲ ਦੇ।
ਜਾਖਲ ਦੇ ਰਹਿਣ ਵਾਲੇ ਆ ਵੀਰੇ।
ਆਏ ਕਿੱਥੋਂ ਦੇ ਬਾਈ?
ਵੀਰੇ, ਉਹ ਸੰਸਕਾਰ ਹੋ ਗਿਆ ਸੀਗਾ ਵੀਰੇ, ਚਾਚੇ ਦਾ ਮੁੰਡਾ ਮਰ ਗਿਆ ਸੀਗਾ।
ਗੱਡੀ ਮੋਟਰਸਾਈਕਲ ਵੀ ਪਾਤਰਾਂ ਵਾਲੀ ਸਾਈਡ ਤੋਂ ਆ ਰਿਹਾ ਸੀ?
ਹਾਂਜੀ, ਇਧਰੋਂ ਆ ਰਿਹਾ ਸੀ, ਇਧਰੋਂ ਹੀ ਆ ਰਿਹਾ ਸੀ।
ਪਰ ਗੱਡੀ ਤਾਂ ਤੁਹਾਡੀ ਜੇ ਸਹੀ ਵੇਖੀ ਜਾਵੇ ਤਾਂ ਗੱਡੀ ਤਾਂ ਇੱਕ ਰੌਂਗ ਸਾਈਡ।
ਹਾਂ, ਸਹੀ ਤਾਂ ਗੱਡੀ ਚ
ਹਾਂ, ਘੁੰਮੀ ਆ ਵੀਰੇ, ਘੁੰਮੀ ਆ।
ਤਾਂ ਬਾਅਦ ਚੋਂ ਘੁੰਮੀ ਆ।
ਘੁੰਮੀ ਆ ਵੀਰੇ ਗੱਡੀ ਤਾਂ। ਮੋਟਰਸਾਈਕਲ ਵਿੱਚ ਵੱਜਿਆ ਤਾਂ ਉਦੋਂ ਘੁੰਮ ਗਈ।
ਹਾਂ, ਪਿੱਛੇ ਹੋਇਆ ਵੀਰੇ।
ਪਿੱਛੇ ਹੋਇਆ, ਉਧਰ ਗੱਡੀ ਆ ਰਹੀ ਹੋਣੀ ਕੋਈ, ਉਹ ਪਿੱਛੇ ਹੋ ਗਿਆ ਜੀ।
ਐਕਸੀਡੈਂਟ ਵੀਰੇ ਪਿੱਛੇ ਹੋਇਆਗਾ, ਫਿਰ ਘੁੰਮ ਕੇ ਗੱਡੀ ਇੱਧਰ ਲੱਗੇ ਜਦ ਮੋਟਰਸਾਈਕਲ ਅੱਗੇ।
ਸਾਰਾ ਪਰਿਵਾਰ ਸੀ ਸਾਰੀ ਦੇ ਵੇ ਗੱਡੀ ਦੇ ਵਿੱਚ।
ਜਿਹੜੀ ਆਲਟੋ ਗੱਡੀ ਸੀ ਉਹ ਕਿਤੇ ਕਿਵੇਂ ਟਕਰਾਈ ਹੈ ਤੁਹਾਡੇ ਨਾਲ?
ਵੀਰੇ, ਉਹਦਾ ਨਹੀਂ ਸਾਨੂੰ ਪਤਾ ਉਹਦਾ ਨਹੀਂ ਪਤਾ।
ਉਹਦਾ ਨਹੀਂ ਪਤਾ ਵੀਰੇ।
ਉਹਦੇ ਨਾਲ ਵੀਰੇ, ਉਹਦੀ ਮੋਟਰਸਾਈਕਲ
ਉਹਦਾ ਨਹੀਂ ਪਤਾ ਵੱਡੇ
ਨਹੀਂ, ਗੱਡੀ ਆਲਟੋ ਵੀ ਤਾਂ ਪੂਰੀ ਡੈਮੇਜ ਹੋਈ ਆ।
ਸਾਨੂੰ
ਉਹਦਾ ਨਹੀਂ ਪਤਾ ਹੈਗਾ ਸਾਨੂੰ। ਉਹਦਾ ਨਹੀਂ ਪਤਾ ਵੀਰੇ ਸਾਨੂੰ।
ਉਹਦਾ ਨਹੀਂ ਪਤਾ ਵੀਰੇ ਕਿਵੇਂ ਵੱਜੀ ਆ। ਉਹ ਉਧਰੋਂ ਆ ਰਹੀ ਸੀ ਗੱਡੀ। ਨਹੀਂ ਲੱਗਾ ਤੇ ਅੱਗਾ ਨਹੀਂ, ਉਧਰੋਂ ਆ ਰਹੀ ਸੀ ਵੀਰੇ ਉਹ ਵੀ ਗੱਡੀ।
ਨਹੀਂ
ਉਹ ਵੀ ਉਧਰੋਂ ਆ ਰਹੀ ਸੀ ਵੀਰੇ ਗੱਡੀ, ਸਾਨੂੰ ਉਹ ਗੱਡੀ ਦਾ ਨਹੀਂ ਪਤਾ ਲੱਗਿਆ ਹੈਗਾ।
ਪਤਾ ਨਹੀਂ ਲੱਗਾ।
ਮੌਜੂਦ ਹੈਗਾ ਸੀ ਉਸ ਟਾਈਮ ਮੌਕੇ ਦੇ ਉੱਤੇ ਕੋਈ ਮੌਜੂਦ ਹੈਗਾ ਸੀ?
ਕੋਈ ਹੈਗਾ ਤੇ ਮੌਕੇ ਤੇ?
ਦੇਖ ਲਓ ਜੀ, ਵੀਰੇ ਤਾਂ ਜਦ ਅੱਖਾਂ ਮੂਹਰੇ ਹਨੇਰਾ ਆ ਗਿਆ, ਸਾਨੂੰ ਉਹ ਗੱਡੀ ਦਾ ਨਹੀਂ ਪਤਾ ਲੱਗਿਆ ਅੰਕਲ। ਉਹ ਗੱਡੀ ਦਾ ਸਾਨੂੰ ਉਹ ਗੱਡੀ ਲੱਗੀ ਨਾ।
ਉਹਦਾ ਨਹੀਂ
ਅੱਖਾਂ ਮੂਹਰੇ ਹਨੇਰਾ ਆ ਗਿਆ ਅੰਕਲ, ਸਾਨੂੰ ਗੱਡੀ ਦਾ ਨਹੀਂ ਪਤਾ ਲੱਗਿਆ।
ਗੱਡੀ ਜਿਹੜੀ ਹੈ ਤੁਹਾਡੀ ਗੱਡੀ ਜਿਹੜੀ ਹੈ ਉਹ ਇਸ ਟਾਈਮ ਰੋਂਗ ਸਾਈਡ ਤੇ ਖੜੀ ਹੋਈ ਹੈ।
ਵੀਰੇ ਬਾਅਦ ਚੋਂ ਘੁੰਮੀ ਆ ਫਿਰ।
ਔਰ ਗੱਡੀ ਜਿਹੜੀ ਆਲਟੋ ਹੈ
ਘੁੰਮ ਕੇ ਵੀਰੇ ਇੱਧਰ ਨੂੰ ਆਈ ਹੈ ਗੱਡੀ।
ਜਦ ਮੋਟਰਸਾਈਕਲ ਵੱਜਿਆ ਫਿਰ
ਘੁੰਮ ਕੇ ਆਈ ਹੈ ਵੀਰੇ ਗੱਡੀ।
ਗੱਡੀ ਕਿੰਨੀ ਸਪੀਡ ਤੇ ਸੀ ਤੁਹਾਡੀ?
ਗੱਡੀ ਤੇ ਹੈਗੀ ਦੀ 30 40 ਦੀ 30 ਕਿਤੇ ਹੋਣੀ।
30 40 ਦੀ ਹੈਗੀ ਸੀ।
ਹਾਂ।
ਟ੍ਰੈਫਿਕ ਦੀ ਰੋਂਗ ਜਮੀ ਹਲਕੀ ਦੀ।
ਵੀਰੇ, ਅਸੀਂ ਸਾਰਾ ਪਰਿਵਾਰ ਆ ਪਟਿਆਲੇ ਲਵੋਂ ਆਏ ਆ ਵੀਰੇ, ਅਸੀਂ ਕਿਹੜਾ ਕੋਈ ਇਕੱਲਾ ਸੀਗਾ, ਅਸੀਂ ਸਾਰੇ ਨਾਲ ਆ ਵੀਰੇ ਦੇ।
ਆਲਟੋ ਗੱਡੀ ਵਾਲੇ ਵੱਲੋਂ ਵੀ ਇਹ ਕਿਹਾ ਵੀ ਤੁਹਾਡੇ ਵੱਲੋਂ ਕੋਈ ਨਸ਼ਾ ਨੁਸ਼ਾ ਵੀ ਕੀਤਾ ਗਿਆ ਹੈ?
ਨਾ ਨਾ ਵੀਰੇ, ਅਸੀਂ ਐਡੀ ਦੂਰੋਂ ਚੱਲ ਕੇ ਆਏ ਸਵੇਰੇ।
ਨਸ਼ਾ ਬਾਈ ਐਵੇਂ ਹੀ ਕਰਤਾ ਯਾਰ।
ਕੋਈ
ਵੀਰ ਜੀ, ਤੁਹਾਨੂੰ ਮੈਂ ਰਿਕਾਰਡਿੰਗ ਦਿਖਾਉਣਾ ਕੈਮਰੇ ਦੀ।
ਕੈਮਰੇ 'ਚ ਬੋਲ।
ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਆ, ਅਸੀਂ ਕਢਾ ਵੀ ਲਈ ਹੈ ਜਦੋਂ ਪਹਿਲਾਂ।
ਨਹੀਂ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਬਾਈਕ ਆਈ ਹੈ ਤੁਹਾਡੀ ਗੱਡੀ ਦਾ ਤਾਂ ਪਤਾ ਨਹੀਂ ਲੱਗਾ, ਤੁਹਾਡੀ ਗੱਡੀ ਕਿਤੇ ਚ ਟਕਰਾਈ ਹੈ?
ਵੀਰੇ, ਉਹਨਾਂ ਨੂੰ ਅੱਖਾਂ ਦਾ ਬੰਦ ਨੇ ਉਹਨਾਂ ਦਾ। ਦੇਖ ਯਾਰ, ਇੱਕ ਮਿੰਟ ਆ, ਤੁਸੀਂ ਰਿਕਾਰਡਿੰਗ ਦੇਖ ਸਕਦੇ ਹੋ ਉਹਦੇ ਵਿੱਚ।
ਇੱਕ ਮਿੰਟ ਦਿਖਾ ਦਿਓ।
ਆਇਆ ਵੀਰੇ, ਲਵੇ ਆ ਜਾ ਮਾੜਾ ਜਿਹਾ।
ਰਿਕਾਰਡ ਡਾਊਨਲੋਡ ਕਰ ਪਹਿਲਾਂ।
ਬੱਸ ਲੰਘ ਗਈ,
ਬਸ ਹੁਣ ਆਊਗੀ।
ਆਟੋ ਜਾ ਰਹੀ ਹੈ ਨਾ, ਹਾਂ, ਆਹ ਦੇ ਕਿੱਥੇ ਮਰੀ ਚੱਕ ਕੇ।
ਇਹਨੂੰ ਲਿਆਊਗਾ ਚੱਕ ਕੇ। ਇਹ ਆਉ
ਹਜੇ ਕਹਿੰਦਾ ਲੱਗੀ ਨਹੀਂ, ਹਜੇ ਕਹਿੰਦਾ ਲੱਗੀ ਨਹੀਂ।
ਇਹ ਆਊਟਸਾਈਡ ਦੀ। ਇਹ ਸੀਸੀਟੀਵੀ ਵੀਡੀਓ ਵੀਰੇ ਸੈਂਡ ਕਰ ਦੇਗਾ?
ਹੈਂ?
ਮਾੜੀ ਸੈਂਡ ਕਰ
ਹਾਂ ਹਾਂ, ਕਰ ਲੈ ਵੀਰੇ।
ਆ ਮੇਰਾ ਨੰਬਰ ਹੈ, ਮੇਰਾ ਤਾਂ ਨੰਬਰ ਨੋਟ ਕਰੀ ਮੇਰਾ, 93114098। ਠੀਕ ਗੱਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਇਹ ਕੀ ਘਟਨਾ ਹੋਈ ਹੈ ਜੀ ਇੱਥੇ? ਤਿੰਨ ਗੱਡੀਆਂ, ਦੋ ਗੱਡੀਆਂ, ਇੱਕ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋ ਗਿਆ ਜੀ।
ਇਹ ਜੀ ਇਹ ਗੱਡੀ ਇਧਰੋਂ ਆ ਰਹੀ, ਮੋਟਰਸਾਈਕਲ ਵਾਲਾ ਪਾਤੜਾਂ ਤੋਂ ਬੰਦਾ ਆ ਰਿਹਾ ਸੀ ਤੇ ਗੱਡੀ ਜਿਹੜੀ ਇਹ ਇਧਰੋਂ ਪਟਿਆਲੇ ਵਾਲੀ ਸਾਈਡ ਤੋਂ ਆ ਰਹੀ ਸੀ।
ਠੀਕ ਹੈ।
ਤੇ ਇਹ ਇਹਨਾਂ ਦਾ ਆਪਸ 'ਚ ਟਕਰਾਅ ਹੋਇਆ ਜੀ। ਤਫਤੀਸ਼ ਇਹਦੀ ਜਾਰੀ ਹੈ ਜੀ। ਤਫਤੀਸ਼ ਕਰਕੇ ਪਤਾ ਕਰਾਂਗੇ ਵੀ ਕਿਹੜੀ ਗੱਡੀ ਕਿੱਧਰੋਂ ਆ ਰਹੀ ਸੀ ਤੇ ਕਿਹੜੀ ਗੱਡੀ ਕਿੱਧਰੋਂ ਆ ਰਹੀ ਸੀ।
ਤੇ ਜਿਨ੍ਹਾਂ ਦੇ ਕੋਈ ਸੱਟਾਂ ਲੱਗੀਆਂ ਨੇ ਉਹਨਾਂ ਨੂੰ?
ਉਹਨਾਂ ਨੂੰ ਆਪਣਾ ਮੈਡੀਸਨ ਦੇ ਲੈ ਕੇ ਰੈਫਰ ਕਰਤਾ ਸਰ ਪਾਤੜਾਂ।
ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਸੱਟਾਂ ਹੈਗੀਆਂ?
ਨਹੀਂ, ਜ਼ਿਆਦਾ ਗੰਭੀਰ ਨਹੀਂ ਸੱਟਾਂ, ਠੀਕ ਨੇ ਸੱਟਾਂ ਜੀ।